ਲੁਧਿਆਣੇ ਦੇ ਬੁੱਢਾ ਦਰਿਆ ਵਿੱਚ ਇੱਕ ਨੌਜਵਾਨ ਦੀ ਨੰਗਨ ਹਾਲਤ ਵਿੱਚ ਤੈਰਦੀ ਹੋਈ ਲਾਸ਼ ਮਿਲੀ ਹੈ। ਥਾਣਾ ਹੈਬੋਵਾਲ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਦੀ ਮਦਦ ਨਾਲ ਲਾਸ਼ ਨੂੰ ਬਾਹਰ ਕੱਢਿਆ। ਹੈਰਾਨੀ ਦੀ ਗੱਲ ਇਹ ਸੀ ਕਿ ਮ੍ਰਿਤਕ ਦੇ ਹੱਥ ਪੈਰ ਬੰਨੇ ਹੋਏ ਸਨ, ਉਸ ਦਾ ਚਿਹਰਾ ਵੀ ਪੂਰੀ ਤਰ੍ਹਾਂ ਵਿਗੜਿਆ ਹੋਇਆ ਸੀ। ਇਸ ਦੇ ਨਾਲ ਹੀ ਉਸ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਵੀ ਸਨ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਨੌਜਵਾਨ ਦਾ ਕਤਲ ਕਰਕੇ ਉਸ ਤੋਂ ਬਾਅਦ ਉਸ ਨੂੰ ਗੰਦੇ ਨਾਲੇ ਵਿੱਚ ਸੁੱਟ ਦਿੱਤਾ ਹੈ। ਫਿਲਹਾਲ ਮ੍ਰਿਤਕ ਦੀ ਪਛਾਣ ਨਹੀਂ ਹੋ ਸਕੀ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਮੁਰਚਰੀ ਵਿੱਚ ਰਖਵਾ ਦਿੱਤਾ ਹੈ। ਇਸ ਦੇ ਨਾਲ ਹੀ ਨੌਜਵਾਨ ਦੀ ਪਛਾਣ ਲਈ ਸਾਰੇ ਥਾਣਿਆਂ ਨੂੰ ਸੂਚਨਾ ਭੇਜ ਦਿੱਤੀ ਹੈ। ਲੁਧਿਆਣੇ ਤੋਂ ਵਿਕਰਮ ਸੈਣੀ ਦੀ ਰਿਪੋਰਟ।
ਨਾਲੇ ਦੇ ਵਿੱਚ ਪੈਂਦਾ।
ਇੱਕ ਵਾਰੀ ਐ ਨਹੀਂ ਕਿ ਉਹਨੂੰ ਹੈ ਬੋਡੀ ਨੂੰ ਬੜ- ਕੋਈ ਆਪਣਾ ਪ੍ਰਯਾਸ
ਆ ਲਿਆਂਦੇ ਆ, ਇੱਕ ਐਂਬੂਲੈਂਸ ਨੇ ਉਹ ਲਿਆ, ਜੇਸੀਬੀ ਨਾਲ ਆ ਕੱਢ ਰਹੇ, ਕੋਸ਼ਿਸ਼ ਕਰਦੇ ਕਰਦੇ ਟਰਾਈ ਕਰਾ ਰਹੇ ਆ, ਟਰਾਈ ਕਰ ਰਹੇ ਆ, ਜੇਸੀਬੀ ਨਾਲ ਹੀ ਆ।
ਵੇਟ ਹੋ ਰਹੀ ਹੈ ਵੀ ਏਰੀਆ ਟੱਪ ਜੇ।
ਨਾ ਨਾ, ਏਰੀਆ ਦਾ ਕੀ ਮਤਲਬ ਆ? ਕੋਈ ਏਰੀਆ ਨੂੰ ਕੋਈ ਪੁਲਿਸ ਦਾ ਕੰਮ ਆ, ਪੁਲਿਸ ਨੇ ਕਰਨਾ ਹੀ ਹੁੰਦਾ। ਏਰੀਆ ਦਾ ਮਤਲਬ ਹੀ ਹੁੰਦਾ, ਇਹਦਾ ਪੁਲਿਸ ਦਾ ਕੰਮ ਆ, ਕਰਨਾ ਕਰਨਾ।
ਹੁਣ ਇਹ ਕਿਹੜੇ ਏਰੀਆ 'ਚ ਪੈਣ
ਏਰੀਆ ਦਾ ਕੀ ਹੈ, ਪੁਲਿਸ ਦਾ ਕੰਮ ਆ, ਲੁਧਿਆਣੇ 'ਚ ਹੀ ਆ।
ਬੋਡੀ ਕਿੱਥੇ ਨਿਕਲ ਗਈ ਅੱਗੇ?
ਬੋਡੀ ਆ ਤੇ ਪੁਲਿਸ ਦੇ ਕੋਲੇ ਖੜੇ ਆ, ਜੇਸੀਬੀ ਨਾਲ ਆ, ਕਢਾਉਣ ਲੱਗੇ ਆ। ਉਹ ਲਿਆ ਯਾਰ, ਗੱਡੀ ਲਿਆ।